ਹੈਲੋ ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਪਿਛਲੀ ਕਲਾਸ ਵਿੱਚ growth and development chapter start ਕੀਤਾ ਸੀ, ਠੀਕ ਹੈ। ਉਹਦੇ ਵਿੱਚ ਆਪਾਂ ਗਰੋਥ ਐਂਡ ਡਿਵੈਲਪਮੈਂਟ ਕੀ ਹੁੰਦੀ ਆ, ਇਹਨਾਂ ਦੋਵਾਂ ਵਿੱਚ ਕੀ ਡਿਫਰੈਂਸ ਆ ਤੇ ਫੈਕਟਰਸ ਗਰੋਥ ਐਂਡ ਡਿਵੈਲਪਮੈਂਟ ਦੇ, ਉਹ ਡਿਸਕਸ ਕੀਤੇ ਸੀ, ਠੀਕ ਹੈ। ਅੱਜ ਦੀ ਵੀਡੀਓ ਵਿੱਚ ਆਪਾਂ stages of growth and development and principles of growth and development discuss ਕਰਨ ਵਾਲੇ ਆ। ਸਭ ਤੋਂ ਪਹਿਲਾਂ ਆਪਾਂ ਡਿਸਕਸ ਕਰਦੇ ਹਾਂ stages of growth and development, growth development ਦੀਆਂ ਸਟੇਜਸ। ਫਰਸਟ ਸਟੇਜ ਹੈਗੀ ਆ ਪ੍ਰੀਨੇਟਲ ਸਟੇਜ। ਪ੍ਰੀਨੇਟਲ ਸਟੇਜ ਗਰਭ ਕਾਲ, ਠੀਕ ਹੈ। ਗਰਭ ਕਾਲ ਦੇ ਵਿੱਚ ਹੀ ਵਾਧਾ ਤੇ ਵਿਕਾਸ ਹੈ ਜਿਹੜਾ ਉਹ ਬੱਚੇ ਦਾ ਹੋਣਾ ਸ਼ੁਰੂ ਹੋ ਜਾਂਦਾ। ਜਦੋਂ ਇੱਕ ਬੱਚਾ ਮਾਂ ਦੇ ਪੇਟ ਵਿੱਚ ਨੌਂ ਮਹੀਨੇ ਰਹਿੰਦਾ, ਠੀਕ ਹੈ, ਤਾਂ ਉਦੋਂ ਤੋਂ ਹੀ ਜਿਹੜਾ ਗਰੋਥ ਐਂਡ ਡਿਵੈਲਪਮੈਂਟ ਆ ਉਹ ਬੱਚੇ ਦੀ ਸ਼ੁਰੂ ਹੋ ਜਾਂਦੀ ਆ। ਇਹ ਇੱਕ ਕ੍ਰਿਟੀਕਲ ਟਾਈਮ ਪੀਰੀਅਡ ਹੁੰਦਾ, ਠੀਕ ਹੈ। ਸੈਕਿੰਡ ਸਟੇਜ ਤੁਹਾਡੀ ਹੈਗੀ ਹੈ ਇਨਫੈਂਸੀ ਸਟੇਜ। ਇਹਨੂੰ ਸੈਂਸਰੀ ਮੋਟਰ ਸਟੇਜ ਵੀ ਕਿਹਾ ਜਾਂਦਾ ਤੇ ਪੰਜਾਬੀ 'ਚ ਇਹਨੂੰ ਸ਼ਿਸ਼ੂ ਕਾਲ ਅਵਸਥਾ ਦਾ ਨਾਂ ਦਿੱਤਾ ਜਾਂਦਾ, ਠੀਕ ਹੈ। ਇਹਦੀ ਏਜ ਹੁੰਦੀ ਹੈ ਜ਼ੀਰੋ ਤੋਂ ਦੋ ਸਾਲ। ਇਸ ਦੇ ਵਿੱਚ ਜਿਹੜਾ ਬੱਚਾ ਹੁੰਦਾ ਬਹੁਤ ਤੇਜ਼ੀ ਨਾਲ ਗਰੋਥ ਡਿਵੈਲਪਮੈਂਟ ਕਰਦਾ, ਠੀਕ ਹੈ, ਵਾਧਾ ਤੇ ਵਿਕਾਸ ਬਹੁਤ ਤੇਜ਼ੀ ਨਾਲ ਕਰਦਾ। ਕਈ ਵਾਰ ਪੇਪਰ 'ਚ ਕੁਐਸਚਨ ਰਿਪੀਟ ਹੋ ਚੁੱਕਿਆ ਕਿ ਕਿਹੜੀ ਸਟੇਜ ਵਿੱਚ ਬੱਚੇ ਦਾ ਗਰੋਥ ਡਿਵੈਲਪਮੈਂਟ ਆ ਬਹੁਤ ਤੇਜ਼ੀ ਨਾਲ ਹੁੰਦਾ, ਠੀਕ ਹੈ। ਉਹ ਹੈਗੀ ਹੈ ਤੁਹਾਡੀ ਸੈਕਿੰਡ ਸਟੇਜ ਇਨਫੈਂਸੀ ਸਟੇਜ ਜਾਂ ਫਿਰ ਸ਼ਿਸ਼ੂ ਕਾਲ ਅਵਸਥਾ। ਇਸ ਤੋਂ ਬਾਅਦ ਤੁਹਾਡੀ ਥਰਡ ਸਟੇਜ ਹੈਗੀ ਹੈ ਚਾਈਲਡਹੁੱਡ ਸਟੇਜ, ਬਾਲ ਅਵਸਥਾ, ਠੀਕ ਹੈ। ਇਹਦੀ ਏਜ ਹੈਗੀ ਹੈ ਤਿੰਨ ਤੋਂ ਬਾਰਾਂ ਸਾਲ। ਇਹਨਾਂ ਨੇ ਇਹਨੂੰ ਦੋ ਭਾਗਾਂ ਵਿੱਚ ਵੰਡਿਆ ਹੋਇਆ, ਪ੍ਰੀ ਚਾਈਲਡਹੁੱਡ ਪੀਰੀਅਡ ਤੇ ਪੋਸਟ ਚਾਈਲਡਹੁੱਡ ਪੀਰੀਅਡ, ਠੀਕ ਹੈ। ਪ੍ਰੀ ਚਾਈਲਡਹੁੱਡ ਪੀਰੀਅਡ ਦੀ ਏਜ ਹੈਗੀ ਹੈ ਤਿੰਨ ਤੋਂ ਛੇ ਸਾਲ। ਇਸ ਤੋਂ ਬਾਅਦ ਪੋਸਟ ਚਾਈਲਡਹੁੱਡ ਪੀਰੀਅਡ ਦੀ ਏਜ ਹੈਗੀ ਹੈ ਛੇ ਤੋਂ ਬਾਰਾਂ ਸਾਲ, ਠੀਕ ਹੈ। ਇਸ ਤਿੰਨ ਤੋਂ ਬਾਰਾਂ ਸਾਲ ਵਾਲੀ ਏਜ ਨੂੰ ਗੋਲਡਨ ਟਾਈਮ ਪੀਰੀਅਡ ਵੀ ਕਿਹਾ ਜਾਂਦਾ, ਠੀਕ। ਯੂਨੀਕ ਏਜ ਆਫ ਸੋਸ਼ਲ ਵੀ ਕਿਹਾ ਜਾਂਦਾ, ਠੀਕ ਹੈ। ਸਕੂਲ ਏਜ ਵੀ ਆਪਾਂ ਕਹਿ ਦਿੰਦੇ ਹਾਂ ਇਹਨੂੰ, ਕਿਉਂਕਿ ਬੱਚਾ ਇਸ ਏਜ ਦੇ ਵਿੱਚ ਤਿੰਨ ਤੋਂ ਬਾਰਾਂ ਸਾਲ ਦੇ ਵਿੱਚ ਜਿਹੜਾ ਬੱਚਾ ਸਕੂਲ ਦੇ ਵਿੱਚ ਜਾਣਾ ਸ਼ੁਰੂ ਕਰ ਦਿੰਦਾ, ਠੀਕ ਹੈ, ਆਪਣੀ ਪੜ੍ਹਾਈ ਹੈ ਜਿਹੜੀ ਉਹ ਸ਼ੁਰੂ ਕਰ ਦਿੰਦਾ, ਤਾਂ ਇਸ ਏਜ ਨੂੰ ਆਪਾਂ ਸਕੂਲ ਏਜ ਏਜ ਵੀ ਕਹਿ ਦਿੰਦੇ ਹਾਂ, ਠੀਕ ਹੈ। ਇਸ ਤੋਂ ਬਾਅਦ ਗੱਲ ਕਰਦੇ ਆਪਾਂ ਫੋਰਥ ਸਟੇਜ ਦੀ, ਅਡੋਲੋਸੈਂਸ ਏਜ, ਠੀਕ ਹੈ। ਬਾਰਾਂ ਤੋਂ ਵੀਹ ਸਾਲ ਤੱਕ ਹੁੰਦੀ ਹੈ ਇਹ ਕਿਸ਼ੋਰ ਅਵਸਥਾ, ਠੀਕ ਹੈ। ਇਹਦੇ ਵਿੱਚ ਤੁਸੀਂ ਪੁਆਇੰਟ ਬਣਾ ਕੇ ਸਾਰੇ ਪੁਆਇੰਟ ਨੋਟ ਕਰਨੇ ਨੇ। ਫਸਟ ਪੁਆਇੰਟ ਹੈਗਾ, ਇਸ ਵਿੱਚ ਕੁੜੀਆਂ ਦੀ ਗਰੋਥ ਮੁੰਡਿਆਂ ਨਾਲੋਂ ਜ਼ਿਆਦਾ ਹੁੰਦੀ ਆ, ਠੀਕ ਹੈ। ਕੁੜੀਆਂ ਦੀ ਗਰੋਥ ਹੈ ਜਿਹੜੀ ਉਹ ਮੁੰਡਿਆਂ ਨਾਲੋਂ ਜ਼ਿਆਦਾ ਹੁੰਦੀ ਆ। ਸੈਕੰਡ ਪੁਆਇੰਟ ਹੈਗਾ, ਕੁੜੀਆਂ ਮੁੰਡਿਆਂ ਨਾਲੋਂ ਇੱਕ ਦੋ ਸਾਲ ਪਹਿਲਾਂ ਜਵਾਨ ਹੋਣ ਲੱਗਦੀਆਂ ਨੇ, ਠੀਕ ਹੈ। ਜਿਵੇਂ ਮੁੰਡੇ ਨੇ ਉਹਨਾਂ ਤੇ ਜਵਾਨੀ ਪੰਦਰਾਂ ਸਾਲ ਤੇ ਆਉਂਦੀ ਆ, ਕਈ ਵਾਰ ਕੁੜੀਆਂ ਤੇ ਬਾਰਾਂ ਗਿਆਰਾਂ ਬਾਰਾਂ ਸਾਲ ਤੇ ਹੀ ਜਵਾਨੀ ਆ ਜਾਂਦੀ ਆ, ਠੀਕ ਹੈ। ਕੁੜੀਆਂ ਇੱਕ ਦੋ ਸਾਲ ਪਹਿਲਾਂ ਮੁੰਡਿਆਂ ਨਾਲੋਂ ਜਵਾਨ ਹੋਣ ਲੱਗ ਜਾਂਦੀਆਂ ਨੇ। ਥਰਡ ਪੁਆਇੰਟ ਹੈਗਾ ਇਮੋਸ਼ਨਲ ਇਮੋਸ਼ਨਲ ਐਂਡ ਰਿਵੈਲੂਏਸ਼ਨ, ਠੀਕ ਹੈ। ਇਸ ਏਜ ਦੇ ਵਿੱਚ ਇਮੋਸ਼ਨਲੀ ਜਿਹੜੇ ਸਾਈਨ ਹੁੰਦੇ ਨੇ ਉਹ ਬਾਡੀ ਦੇ ਵਿੱਚ ਆ ਜਾਂਦੇ ਨੇ।
ਫੋਰਥ ਪੁਆਇੰਟ ਹੈਗਾ ਸਟ੍ਰੈਸ ਤੇ ਸਟੋਰਮ, ਠੀਕ ਹੈ। ਸਟ੍ਰੈਸ ਸਟੋਰਮ ਵੀ ਇਸ ਏਜ ਦੇ ਵਿੱਚ ਆ ਜਾਂਦਾ। ਆਪਣੇ ਦਿਮਾਗ ਉੱਪਰ ਬੱਚੇ ਜ਼ਿਆਦਾ ਇਸ ਏਜ ਦੇ ਵਿੱਚ ਸਟ੍ਰੈਸ ਪਾਉਂਦੇ ਨੇ, ਠੀਕ ਹੈ। ਫੋਰਥ ਪੁਆਇੰਟ ਤੁਹਾਡਾ ਹੈਗਾ ਪੀਅਰ ਪ੍ਰੈਸ਼ਰ, ਠੀਕ ਹੈ। ਆਪਣੀ ਬਿਲੋਂਗਿੰਗ ਨੀਡਸ ਨੂੰ ਲੈ ਕੇ ਕੀ ਹੁੰਦਾ? ਪੀਅਰ ਪ੍ਰੈਸ਼ਰ ਹੁੰਦਾ, ਉਹਨਾਂ ਤੇ ਇੱਕ ਪ੍ਰੈਸ਼ਰ ਹੁੰਦਾ, ਠੀਕ ਹੈ, ਨੀਡਸ ਨੂੰ ਲੈ ਕੇ, ਆਪਣੀ ਹੀ ਨੀਡਸ ਨੂੰ ਲੈ ਕੇ। ਨੈਕਸਟ ਪੁਆਇੰਟ ਹੈਗਾ ਕਿ ਇਸ ਏਜ ਦੇ ਵਿੱਚ ਬੱਚਾ ਆਟੋਨਮੀ ਦੀ ਜਿਹੜੀ ਡਿਮਾਂਡ ਆ ਉਹ ਕਰਦਾ। ਆਟੋਨਮੀ ਕੀ ਹੁੰਦੀ ਆ? ਖੁਦ ਮੁਖਤਿਆਰੀ, ਮਤਲਬ ਆਪਣੀ ਮਰਜ਼ੀ ਦੀ ਜਿਹੜੀ ਡਿਮਾਂਡ ਆ ਉਹ ਕਰਦਾ ਵੀ ਮੈਂ ਖੁਦ ਦੀ ਮਰਜ਼ੀ ਹੀ ਚਲਾਵਾਂ, ਮਤਲਬ ਕੋਈ ਵੀ ਕੰਮ ਮੈਂ ਆਪਣੀ ਮਰਜ਼ੀ ਨਾਲ ਹੀ ਕਰਾਂ, ਕਿਸੇ ਦੀ ਜ਼ਿਆਦਾ ਸਲਾਹ ਲੈਣੀ ਉਹ ਇਸ ਏਜ ਦੇ ਵਿੱਚ ਪਸੰਦ ਨਹੀਂ ਕਰਦਾ ਹੁੰਦਾ, ਉਹ ਆਪਣੀ ਹੀ ਗੱਲ ਨੂੰ ਜ਼ਿਆਦਾ ਅਸੈਪਟ ਕਰਦਾ, ਠੀਕ ਹੈ। ਨੈਕਸਟ ਪੁਆਇੰਟ, ਇਸ ਏਜ ਵਿੱਚ ਰਾਈਟ ਰੋਂਗ ਬਾਰੇ ਬੱਚੇ ਨੂੰ ਨਹੀਂ ਪਤਾ ਹੁੰਦਾ ਤੇ ਇਸ ਵਿੱਚ ਨੈਗੇਟਿਵ ਚੀਜ਼ਾਂ ਦਾ ਅਸਰ ਆ ਜਿਹੜਾ ਉਹ ਜ਼ਿਆਦਾ ਹੁੰਦਾ, ਠੀਕ ਹੈ। ਨੈਕਸਟ ਪੁਆਇੰਟ ਹੈਗਾ ਮਾਂ-ਬਾਪ ਦੇ ਕਈ ਵਾਰ ਬੱਚੇ ਇਸ ਏਜ ਦੇ ਵਿੱਚ ਅਗੇਂਸਟ ਵੀ ਹੋ ਜਾਂਦੇ ਨੇ, ਕਿਉਂਕਿ ਉਹ ਇਸ ਏਜ ਦੇ ਵਿੱਚ ਫਰੀਡਮ ਚਾਹੁੰਦੇ ਨੇ ਕਿ ਅਸੀਂ ਆਜ਼ਾਦ ਰਹੀਏ ਬਿਲਕੁਲ, ਸਾਡੇ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਪਾਬੰਦੀ ਨਾ ਲਾਈ ਜਾਵੇ। ਨੈਕਸਟ ਪੁਆਇੰਟ ਹੈਗਾ ਮਾਂ-ਬਾਪ ਦਾ ਪੜ੍ਹਾਉਣ ਵਾਲਾ ਰਿਸ਼ਤਾ ਜਿਹੜਾ ਬੱਚਿਆਂ ਨਾਲ ਉਹ ਬਹੁਤ ਜ਼ਿਆਦਾ ਫਰੈਂਡਲੀ ਹੋਣਾ ਚਾਹੀਦਾ। ਬਹੁਤ ਜ਼ਿਆਦਾ ਸਟ੍ਰਿਕਟਲੀ ਆਪਾਂ ਬੱਚੇ ਨੂੰ ਨਹੀਂ ਪੜ੍ਹਾ ਸਕਦੇ, ਕਿਉਂਕਿ ਫਿਰ ਉਹ ਬੱਚਾ ਨਹੀਂ ਪੜ੍ਹਦਾ। ਨੈਕਸਟ ਐਂਡ ਲਾਸਟ ਪੁਆਇੰਟ ਤੁਹਾਡਾ ਹੈਗਾ ਕਿ ਬੱਚੇ ਨੂੰ ਪਿਆਰ ਨਾਲ ਗਾਈਡ ਕਰਨਾ ਚਾਹੀਦਾ, ਠੀਕ ਹੈ। ਪਿਆਰ ਨਾਲ ਬੱਚਾ ਜਲਦੀ ਸਮਝ ਜਾਂਦਾ, ਝਿੜਕੇ ਤੋਂ ਕਈ ਵਾਰ ਬੱਚਾ ਵਿਗੜ ਵੀ ਜਾਂਦਾ। ਫਿਫਥ ਸਟੇਜ ਤੁਹਾਡੀ ਹੈਗੀ ਆ ਅਡਲਟਹੁੱਡ ਸਟੇਜ। ਇਸ ਏਜ ਨੂੰ ਦੋ ਭਾਗਾਂ ਵਿੱਚ ਵੰਡਿਆ ਗਿਆ ਹੈ, ਯੰਗ ਅਡਲਟਹੁੱਡ ਏਜ ਤੇ ਲੇਟਰ ਅਡਲਟਹੁੱਡ ਏਜ। ਵੀਹ ਤੋਂ ਚਾਲੀ ਸਾਲ ਤੱਕ ਯੰਗ ਅਡਲਟਹੁੱਡ ਏਜ ਹੁੰਦੀ ਆ, ਚਾਲੀ ਤੋਂ ਸੱਠ ਤੱਕ ਲੇਟਰ, ਠੀਕ ਹੈ। ਯੰਗ ਏਜ ਦੇ ਵਿੱਚ ਕੀ ਹੁੰਦਾ ਕਿ ਅਸੀਂ ਆਪਣੇ ਸ਼ੌਂਕ ਲਈ ਮਿਹਨਤ ਕਰਦੇ ਹਾਂ, ਠੀਕ ਹੈ, ਸਿਰਫ ਆਪਣੇ ਲਈ ਮਿਹਨਤ ਕੀਤੀ ਜਾਂਦੀ ਆ। ਐਂਡ ਐਂਡ ਲੇਟਰ ਏਜ ਦੇ ਵਿੱਚ ਕੀ ਹੁੰਦਾ ਕਿ ਆਪਾਂ ਆਪਣੀ ਫੈਮਿਲੀ ਲਈ ਮਿਹਨਤ ਕਰਦੇ ਹਾਂ, ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਲਈ, ਠੀਕ ਹੈ, ਉਹਦੇ ਲਈ। ਲਾਸਟ ਐਂਡ ਸਿਕਸਥ ਸਟੇਜ ਤੁਹਾਡੀ ਹੈਗੀ ਆ ਓਲਡ ਏਜ। ਓਲਡ ਏਜ ਹੁੰਦੀ ਆ ਸੱਠ ਤੋਂ ਟਿਲ ਡੈਥ, ਠੀਕ ਹੈ। ਇਹ ਸੀਗੀਆਂ ਤੁਹਾਡੀਆਂ ਵਾਧਾ ਤੇ ਵਿਕਾਸ ਦੀਆਂ ਸਟੇਜਸ ਛੇ। ਸੋ ਅੱਗੇ ਆਪਾਂ ਗੱਲ ਕਰਦੇ ਹਾਂ principles of growth and development the. First principle ਹੈਗਾ ਤੁਹਾਡਾ ਪ੍ਰਿੰਸੀਪਲ ਆਫ ਕੰਟੀਨਿਊ ਪ੍ਰੋਸੈਸ, ਠੀਕ ਹੈ। ਡਿਵੈਲਪਮੈਂਟ ਕੀ ਹੈ? ਇੱਕ ਕੰਟੀਨਿਊ ਪ੍ਰੋਸੈਸ ਆ। ਉਹ ਆਪਾਂ ਡਿਫਰੈਂਸ ਦੇ ਵਿੱਚ ਵੀ ਗੱਲ ਕੀਤੀ ਆ ਕਿ ਡਿਵੈਲਪਮੈਂਟ ਇੱਕ ਕੰਟੀਨਿਊ ਪ੍ਰੋਸੈਸ ਆ, ਬਟ ਗਰੋਥ ਹੈ ਜਿਹੜੀ ਉਹ ਇੱਕ ਲੈਵਲ ਦੇ ਉੱਪਰ ਆ ਕੇ ਸਟਾਪ ਹੋ ਜਾਂਦੀ ਆ, ਆਲਮੋਸਟ ਸਟਾਪ ਹੁੰਦੀ ਆ ਉਹ, ਠੀਕ ਹੈ। ਇੱਕ ਲੈਵਲ ਦੇ ਉੱਪਰ ਆ ਕੇ ਅਠਾਰਾਂ, ਉੱਨੀ, ਵੀਹ ਸਾਲ ਤੱਕ ਜਿਹੜੀ ਗਰੋਥ ਹੈ ਤੁਹਾਡੀ ਹੋਣੀ ਬੰਦ ਹੋ ਜਾਂਦੀ ਹੈ, ਠੀਕ ਹੈ। ਸੈਕਿੰਡ ਪੁਆਇੰਟ ਤੁਹਾਡਾ ਹੈਗਾ ਪ੍ਰਿੰਸੀਪਲਸ ਆਫ ਇੰਡੀਵਿਜੂਅਲ ਡਿਫਰੈਂਸ, ਵਿਅਕਤੀਗਤ ਭਿੰਨਤਾ ਦਾ ਸਿਧਾਂਤ ਤੇ ਵਿਕਾਸ। ਮਤਲਬ ਇੰਡੀਵਿਜੂਅਲੀ ਡਿਫਰੈਂਸ ਹੁੰਦੇ ਨੇ ਵਾਧਾ ਤੇ ਵਿਕਾਸ ਵਿੱਚ, ਮਤਲਬ ਉਹ ਹਰ ਇੱਕ ਵਿਅਕਤੀ ਵਿੱਚ ਅਲੱਗ-ਅਲੱਗ ਹੁੰਦੇ ਨੇ। ਕਈ ਵਾਰ ਕੋਈ ਜਿਹੜਾ ਕਈ ਵਾਰ ਕੋਈ ਵਿਅਕਤੀ ਜ਼ਿਆਦਾ ਮੋਟਾ ਹੁੰਦਾ, ਕਈ ਵਾਰ ਕੋਈ ਜਮਾਂ ਪਤਲਾ ਹੁੰਦਾ, ਕਈ ਵਾਰ ਬਹੁਤ ਹਾਈਟ ਛੋਟੀ ਹੁੰਦੀ ਹੈ, ਕਈ ਵਾਰ ਬਹੁਤ ਲੰਬੀ ਹੁੰਦੀ ਹੈ, ਠੀਕ ਹੈ। ਇਹ ਸਾਰਿਆਂ ਵਿੱਚ ਇੰਡੀਵਿਜੂਅਲ ਡਿਫਰੈਂਸ ਨੇ ਜਿਹੜੇ ਉਹ ਪਾਏ ਜਾਂਦੇ ਨੇ ਗਰੋਥ ਐਂਡ ਡਿਵੈਲਪਮੈਂਟ ਨੂੰ ਲੈ ਕੇ। ਥਰਡ ਪ੍ਰਿੰਸੀਪਲ ਹੈਗਾ principle of lag same rate Are not linear, ਠੀਕ ਹੈ। ਜਿਹੜਾ ਮਤਲਬ ਵਾਧਾ ਤੇ ਵਿਕਾਸ ਹੁੰਦਾ, ਗਰੋਥ ਤੇ ਡਿਵੈਲਪਮੈਂਟ ਹੁੰਦੀ ਆ, ਉਹ ਲੀਨੀਅਰ ਨਹੀਂ ਹੁੰਦੀ, ਯਾਨੀ ਕਿ ਇੱਕ ਰੇਖਾ ਦੇ ਵਿੱਚ ਨਹੀਂ ਚੱਲਦਾ। ਉਹ ਕਈ ਵਾਰ ਘੱਟ ਵੀ ਹੁੰਦਾ, ਕਈ ਵਾਰ ਵੱਧ ਵੀ ਹੁੰਦਾ, ਠੀਕ ਹੈ, ਐਵੇਂ ਚੱਲਦਾ। ਨੈਕਸਟ ਪ੍ਰਿੰਸੀਪਲ ਹੈਗਾ ਤੁਹਾਡਾ ਪ੍ਰਿੰਸੀਪਲ ਆਫ ਗ੍ਰੈਜੂਅਲੀ ਪ੍ਰੋਸੈਸ। ਵਾਧਾ ਤੇ ਵਿਕਾਸ ਹੈ ਜਿਹੜਾ, ਉਹ ਹੌਲੀ ਹੌਲੀ ਚੇਂਜ ਹੁੰਦਾ, ਠੀਕ ਹੈ। ਜਦੋਂ ਬੱਚਾ ਛੋਟਾ ਹੁੰਦਾ ਤਾਂ ਉਹਦਾ ਵਾਧਾ ਤੇ ਵਿਕਾਸ ਬਹੁਤ ਹੌਲੀ ਹੌਲੀ, ਤੇ ਅਗਲੀ ਇਨਫੈਂਸੀ ਸਟੇਜ ਵਿੱਚ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਉਹਦੇ ਵਿੱਚ ਬਹੁਤ ਤੇਜ਼ੀ ਨਾਲ ਹੁੰਦਾ, ਠੀਕ ਹੈ। ਕਈ ਸਟੇਜਸ ਵਿੱਚ ਉਹ ਜਮਾ ਹੀ ਨਹੀਂ ਹੁੰਦਾ, ਇਸ ਤੋਂ ਬਾਅਦ ਉਹ ਜਮਾ ਹੀ ਰੁਕ ਜਾਂਦਾ ਅਠਾਰਾਂ ਉੱਨੀ ਤੱਕ। ਇਹ ਕੀ ਆ? ਵਾਧਾ ਤੇ ਵਿਕਾਸ ਹੌਲੀ ਹੌਲੀ ਚੇਂਜ ਹੁੰਦਾ ਜਾਂਦਾ, ਠੀਕ ਹੈ, ਗ੍ਰੈਜੂਅਲੀ ਪ੍ਰੋਸੈਸ ਹੁੰਦਾ। Principle of orderly development fifth principle ਹੈ ਤੁਹਾਡਾ। ਇਹਦੇ ਵਿੱਚ ਸਟੈਪ ਵਾਈਜ਼ ਬੱਚਾ ਚੱਲਦਾ ਜਾਂਦਾ, ਠੀਕ ਹੈ। ਜਿਵੇਂ ਜਿਵੇਂ ਏਜ ਉਹਦੀ ਵੱਧਦੀ ਜਾਂਦੀ ਹੈ, ਉਵੇਂ ਉਵੇਂ ਉਹ ਸਟੈਪ ਵਾਈਜ਼ ਚੱਲਦਾ ਜਾਂਦਾ। ਉਹਨੂੰ ਪਤਾ, ਛੋਟਾ ਬੱਚਾ ਹੁੰਦਾ ਜਦੋਂ, ਉਸ ਤੋਂ ਬਾਅਦ ਉਹਦੀ ਏਜ ਸਕੂਲ ਵਾਲੀ ਹੋ ਜਾਂਦੀ ਹੈ, ਸਕੂਲ ਜਾਂਦਾ, ਇਸ ਤੋਂ ਬਾਅਦ ਜਵਾਨੀ ਵਿੱਚ ਉਹ ਇੰਜੋਏ ਵੀ ਕਰਦਾ, ਨੈਕਸਟ ਉਹਦੀ ਕਮਾਉਣ ਦੀ ਉਮਰ 'ਚ ਉਹ ਕਮਾਉਂਦਾ ਵੀ ਆ, ਠੀਕ ਹੈ। ਸਟੈਪ ਵਾਈਜ਼ ਚੱਲਦਾ ਜਾਂਦਾ, ਮਤਲਬ ਜਿਹੜਾ ਵੀ ਵਿਅਕਤੀ ਹੁੰਦਾ ਉਹ ਸਟੈਪ ਵਾਈਜ਼ ਹੀ ਚੱਲਦਾ ਜਾਂਦਾ। ਸਿਕਸਥ ਪ੍ਰਿੰਸੀਪਲ ਹੈਗਾ ਪ੍ਰਿੰਸੀਪਲ ਆਫ ਯੂਨੀਫਾਰਮ ਪੈਟਰਨ, ਠੀਕ ਹੈ। ਗਰੋਥ ਤੇ ਡਿਵੈਲਪਮੈਂਟ, ਵਾਧਾ ਤੇ ਵਿਕਾਸ ਇੱਕੋ ਪੈਟਰਨ ਦੇ ਵਿੱਚ ਹੁੰਦਾ ਹੈ, ਠੀਕ ਹੈ। ਸੈਵਨਥ ਪ੍ਰਿੰਸੀਪਲ ਹੈਗਾ ਪ੍ਰਿੰਸੀਪਲ ਆਫ ਸੀਕੁਐਂਸ। ਵਾਧਾ ਤੇ ਵਿਕਾਸ ਇੱਕ ਤਰਤੀਬ, ਸੀਕੁਐਂਸ ਦੇ ਵਿੱਚ ਚੱਲਦਾ ਜਾਂਦਾ, ਠੀਕ ਹੈ, ਇੱਕ ਤਰਤੀਬ ਦੇ ਵਿੱਚ ਚੱਲਦਾਗਾ। ਏਟਥ ਪ੍ਰਿੰਸੀਪਲ ਹੈਗਾ ਪ੍ਰਿੰਸੀਪਲ ਆਫ ਪ੍ਰੈਡਿਕਟੇਬਲ, ਠੀਕ ਹੈ। ਕਾਫੀ ਹੱਦ ਤੱਕ, ਮਤਲਬ ਆਪਾਂ ਇਸ ਨੂੰ ਕਹਿ ਨਹੀਂ ਸਕਦੇ, ਬਟ ਕਾਫੀ ਹੱਦ ਤੱਕ ਵਾਧੇ ਤੇ ਵਿਕਾਸ ਦੀ ਭਵਿੱਖਬਾਣੀ ਹੈ ਜਿਹੜੀ, ਉਹ ਕੀਤੀ ਜਾ ਸਕਦੀ ਆ। ਨੈਕਸਟ ਨੌਵਾਂ ਪ੍ਰਿੰਸੀਪਲ ਹੈਗਾ ਤੁਹਾਡਾ principle of general to specific. ਵਾਧਾ ਤੇ ਵਿਕਾਸ ਹੈ ਜਿਹੜਾ, ਉਹ ਸਧਾਰਨ ਤੋਂ ਵਿਸ਼ੇਸ਼ ਵੱਲ ਨੂੰ ਚੱਲਦਾ, ਜਨਰਲ ਟੂ ਸਪੈਸੀਫਿਕ, ਠੀਕ ਹੈ। ਗ੍ਰੋਸ ਟੂ ਫਾਈਨ ਚੱਲਦਾ, ਵੱਡੇ ਪੱਠਿਆਂ ਤੋਂ ਛੋਟੇ ਪੱਠਿਆਂ ਵੱਲ ਵਾਧਾ ਵਿਕਾਸ ਹੁੰਦਾ, ਠੀਕ ਹੈ। ਤਾਂ ਦਸਵਾਂ ਪ੍ਰਿੰਸੀਪਲ ਹੈਗਾ ਪ੍ਰਿੰਸੀਪਲ ਆਫ ਸਫੈਲੋਕੋਡਲ। ਇਹ ਕੁਐਸਚਨ ਹੈ ਜਿਹੜਾ, ਇਹ ਪ੍ਰਿੰਸੀਪਲ ਹੈ ਜਿਹੜਾ, ਇਹ ਬਹੁਤ ਵੈਰੀ ਵੈਰੀ ਇੰਪੋਰਟੈਂਟ ਪ੍ਰਿੰਸੀਪਲ ਆ ਤੁਹਾਡਾ। ਇਹਦੇ ਵਿੱਚ ਤੁਹਾਨੂੰ ਹਰ ਸਾਲ ਕੁਐਸਚਨ ਆਉਂਦਾ ਹੀ ਆਉਂਦਾ। ਸਫੈਲੋਕੋਡਲ ਤੇ ਪ੍ਰੋਕਸੀਮੋਡਿਸਟਲ, ਇਹਨਾਂ ਦੋਵਾਂ ਵਿੱਚੋਂ ਕੁਐਸਚਨ ਹਰ ਸਾਲ ਪੁੱਛਿਆ ਜਾਂਦਾ। ਪ੍ਰਿੰਸੀਪਲ ਆਫ ਸਫੈਲੋਕੋਡਲ ਕੀ ਹੈ? ਗਰੋਥ ਹੈ ਜਿਹੜੀ, ਉਹ ਸਿਰ ਤੋਂ ਲੈ ਕੇ ਹੇਠਾਂ ਵੱਲ ਨੂੰ ਪੈਰਾਂ ਵੱਲ ਨੂੰ ਹੁੰਦੀ, ਸਿਰ ਤੋਂ ਲੈ ਕੇ ਹੇਠਾਂ ਵੱਲ ਨੂੰ ਪੈਰਾਂ ਵੱਲ ਨੂੰ ਹੁੰਦੀ ਆ, ਠੀਕ ਹੈ। ਕਈ ਵਾਰ ਇਹ ਕੁਐਸਚਨ ਪੁੱਛਿਆ ਜਾ ਚੁੱਕਿਆ ਕਿ ਸਫੈਲੋਕੋਡਲ ਵਿੱਚ ਗਰੋਥ ਹੈ ਜਿਹੜੀ ਕਿਵੇਂ ਹੁੰਦੀ ਆ, ਠੀਕ ਹੈ, ਸਿਰ ਤੋਂ ਲੈ ਕੇ ਹੇਠਾਂ ਵੱਲ ਨੂੰ ਪੈਰਾਂ ਵੱਲ ਨੂੰ। ਇਸ ਪ੍ਰਿੰਸੀਪਲ ਨੂੰ ਟੌਪ ਟੂ ਬਾਟਮ ਵੀ ਆਪਾਂ ਕਹਿ ਦਿੰਦੇ ਆ ਕਿ ਉੱਪਰ ਤੋਂ ਲੈ ਕੇ ਥੱਲੇ ਤੱਕ ਹੁੰਦਾ ਨਾ ਜਿਹੜਾ ਗਰੋਥ ਹੁੰਦੀ ਆ, ਇਸ ਲਈ ਇਹਨੂੰ ਟੌਪ ਟੂ ਬਾਟਮ ਵੀ ਕਹਿ ਦਿੰਦੇ ਨੇ। ਨੈਕਸਟ ਆ ਗਿਆ ਤੁਹਾਡਾ ਪ੍ਰਿੰਸੀਪਲ ਆਫ ਪ੍ਰੋਕਸੀਮੋਡਿਸਟਲ। ਇਹਦੇ ਵਿੱਚ ਕੀ ਹੁੰਦਾ? ਗਰੋਥ ਹੁੰਦੀ ਹੈ ਸੈਂਟਰ ਤੋਂ ਲੈ ਕੇ ਸਾਈਡਸ, ਠੀਕ ਹੈ। ਇਹਨੂੰ ਕੇਂਦਰ ਤੋਂ ਸਿਰਿਆਂ ਵੱਲ ਵੀ ਕਹਿ ਦਿੰਦੇ ਨੇ, ਇੰਟਰੋ ਟੂ ਐਕਸਟਰੋ ਵੀ ਕਹਿ ਦਿੰਦੇ ਨੇ, ਸੈਂਟਰ ਟੂ ਪੈਰੀਫਰੀ ਵੀ ਕਿਹਾ ਜਾਂਦਾ, ਨੇੜੇ ਤੋਂ ਦੂਰ ਵੱਲ ਵੀ ਕਿਹਾ ਜਾਂਦਾ, ਠੀਕ ਹੈ।
ਇਹਦੇ ਵਿੱਚ ਗਰੋਥ ਹੈ ਜਿਹੜੀ ਉਹ ਸੈਂਟਰ ਟੂ ਸਾਈਡਸ ਹੁੰਦੀ ਆ, ਠੀਕ ਹੈ। ਨੈਕਸਟ ਪ੍ਰਿੰਸੀਪਲ ਵੀ ਤੁਹਾਡਾ ਇੰਪੋਰਟੈਂਟ ਪ੍ਰਿੰਸੀਪਲ ਹੈ, ਪ੍ਰਿੰਸੀਪਲ ਆਫ ਸਪਿਰਲ ਡਿਵੈਲਪਮੈਂਟ, ਕਿ ਵਾਧਾ ਤੇ ਵਿਕਾਸ ਰੁਕ ਰੁਕ ਕੇ ਤਾਂ ਹੋ ਸਕਦਾ ਹੈ, ਪਰ ਉਹ ਰਿਵਰਸ ਨਹੀਂ ਹੁੰਦਾ, ਠੀਕ ਹੈ। ਕਈ ਵਾਰ ਬੱਚੇ ਦੀ ਜਿਹੜੀ ਹਾਈਟ ਆ ਉਹ ਦੋ ਤਿੰਨ ਸਾਲ ਦੇ ਵਿੱਚ ਜ਼ਿਆਦਾ ਵਧ ਜਾਂਦੀ ਹੈ, ਇਸ ਤੋਂ ਅਗਲੇ ਸਾਲ ਵਿੱਚ ਜਮੀ ਨਹੀਂ ਵੱਧਦੀ। ਐਵੇਂ ਰੁਕ ਰੁਕ ਕੇ ਤਾਂ ਹੋ ਸਕਦਾ, ਬਟ ਰਿਵਰਸ ਨਹੀਂ ਹੁੰਦਾ, ਠੀਕ ਹੈ। ਜਿਵੇਂ ਕਿਸੇ ਦੀ ਹਾਈਟ ਵੱਧ ਗਈ, ਘਟ ਨਹੀਂ ਸਕਦੀ, ਉਹ ਵਧੂਗੀ, ਠੀਕ ਹੈ। ਇਹ ਕੀ ਹੈ? ਵਾਧਾ ਵਿਕਾਸ ਜਿਹੜਾ ਰਿਵਰਸ ਨਹੀਂ ਹੋ ਸਕਦਾ। ਇਹ ਵੀ ਇੱਕ ਵੈਰੀ ਵੈਰੀ ਇੰਪੋਰਟੈਂਟ ਪ੍ਰਿੰਸੀਪਲ ਆ ਜਿਹੜਾ ਤੁਹਾਡਾ। ਨੈਕਸਟ ਤੁਹਾਡਾ ਤੇਰ੍ਹਵਾਂ ਪ੍ਰਿੰਸੀਪਲ ਹੈਗਾ principle of maturation and learning ਔਰ ਐਕਸਪੀਰੀਅੰਸ, ਕਿ ਜਿਵੇਂ ਕਿ ਜਿਵੇਂ ਜਿਵੇਂ ਬੱਚੇ ਕੋਲ ਤਜਰਬਾ ਜਿਹੜਾ ਵੱਧਦਾ ਜਾਊਗਾ, ਉਹ ਬੱਚਾ ਮੈਚੁਰ ਹੁੰਦਾ ਜਾਊਗਾ, ਉਵੇਂ ਉਵੇਂ ਉਹਦੀ ਗਰੋਥ ਡਿਵੈਲਪਮੈਂਟ ਆ ਉਹ ਜ਼ਿਆਦਾ ਹੋਊਗੀ, ਠੀਕ ਹੈ। ਨੈਕਸਟ ਤੁਹਾਡਾ ਚੌਦਵਾਂ ਪ੍ਰਿੰਸੀਪਲ ਹੈਗਾ principle of heteronomy to autonomy। ਮਤਲਬ ਹੈਟਰੋਨੋਮੀ ਮਤਲਬ ਬੱਚਾ ਸ਼ੁਰੂ ਵਿੱਚ ਹੈਲਪ ਨਾਲ ਕੰਮ ਕਰਦਾ, ਠੀਕ ਹੈ, ਮਦਦ ਦੀ ਉਹਨੂੰ ਲੋੜ ਹੁੰਦੀ ਆ, ਮਾਤਾ ਪਿਤਾ ਦੀ ਹੈਲਪ, ਦਾਦਾ ਦਾਦੀ, ਹੋਰ ਪਰਿਵਾਰਕ ਮੈਂਬਰਾਂ ਦੀ ਹੈਲਪ ਤੋਂ ਕੰਮ ਕਰਦਾ। ਆਟੋਨੋਮੀ, ਹੌਲੀ ਹੌਲੀ ਉਹ ਖੁਦ ਕੰਮ ਕਰਨ ਲੱਗ ਜਾਂਦਾ, ਠੀਕ ਹੈ। ਹੈਟਰੋਨੋਮੀ ਟੂ ਆਟੋਨੋਮੀ, ਪਹਿਲਾਂ ਮਦਦ ਨਾਲ ਕਰਦਾ, ਫਿਰ ਖੁਦ ਕਰਨ ਲੱਗ ਜਾਂਦਾ। Next and last principle, very important principle ਹੈ principle of inter relationship, blend of heredity and environment, ਠੀਕ ਹੈ। ਹੈਰੀਡਿਟੀ ਤੇ ਐਨਵਾਇਰਮੈਂਟ ਜਿਹੜੀ ਆਪਣੇ ਵਾਧੇ ਵਿਕਾਸ ਵਿੱਚ ਅਹਿਮ ਰੋਲ ਅਦਾ ਕਰਦੇ ਨੇ, ਠੀਕ ਹੈ। ਇਹ ਕੀ ਹੈ? ਇੱਕ ਇੰਟਰ ਰਿਲੇਸ਼ਨਸ਼ਿਪ ਹੈ, ਠੀਕ ਹੈ, ਹੈਰੀਡਿਟੀ ਤੇ ਐਨਵਾਇਰਮੈਂਟ ਦਾ। ਮਤਲਬ ਜਿਹੜੇ ਆਪਣੇ ਗੁਣ ਅੰਦਰ ਪੈਦਾ ਹੁੰਦੇ ਨੇ, ਉਹ ਜਾਂ ਤਾਂ ਹੈਰੀਡਿਟੀ ਤੋਂ ਆਉਂਦੇ ਨੇ ਜਾਂ ਫਿਰ ਐਨਵਾਇਰਮੈਂਟ ਤੋਂ ਆਉਂਦੇ ਨੇ, ਠੀਕ ਹੈ। ਇਹ ਸੀਗੇ ਤੁਹਾਡੇ ਪੰਦਰਾਂ ਪ੍ਰਿੰਸੀਪਲ ਤੇ ਛੇ ਸਟੇਜਸ ਗਰੋਥ ਐਂਡ ਡਿਵੈਲਪਮੈਂਟ ਦੀਆਂ। ਗਰੋਥ ਐਂਡ ਡਿਵੈਲਪਮੈਂਟ the chapter ਤੁਹਾਡਾ ਕੰਪਲੀਟ ਹੋ ਚੁੱਕਿਆ ਅੱਜ ਦੀ ਇਸ ਕਲਾਸ ਵਿੱਚ, ਠੀਕ ਹੈ। ਅਗਰ ਤੁਹਾਨੂੰ ਇਸ ਟੌਪਿਕ ਦੇ ਵਿੱਚ ਕੋਈ ਵੀ ਡਾਊਟ ਹੋਇਆ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਸ਼ੇਅਰ ਕਰ ਸਕਦੇ ਹੋ, ਤੁਹਾਡੇ ਤੁਹਾਡੇ ਸਾਰੇ ਡਾਊਟ ਸੋਲਵ ਕੀਤੇ ਜਾਣਗੇ। ਸੋ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਨੈਕਸਟ ਟੌਪਿਕ ਦੇ ਨਾਲ। ਧੰਨਵਾਦ।